ਜੇ ਉਹ ਕੂੜਾ ਇੱਥੇ ਕਰਦਾ ਇਕੱਠੇ ਕਰਦਾ ਇਕੱਠਾ ਕਰਦੇ ਆ, ਪਲੱਸ ਅੱਗ ਵੀ ਲਗਾ ਦਿੰਦੇ ਆ। ਤੁਸੀਂ ਦੂਜੇ ਤੀਜੇ ਦਿਨ ਆ ਕੇ ਦੇਖਿਓ, ਅੱਗ ਵੀ ਲੱਗੀ ਹੁੰਦੀ ਆ। ਉਹਨਾਂ ਦਾ ਚਲਾਨ ਕੌਣ ਕਰੇਗਾ?
ਇਹ ਤਾਂ ਮੈਂ ਕਹਿੰਦਾ ਵੀ ਸੌ ਬਿਮਾਰੀਆਂ ਇਹਦੇ ਨਾਲ ਲੱਗਣੀਆਂ, ਇਹ ਗੰਦ ਦੇ ਨਾਲ। ਲੁਧਿਆਣੇ ਦੇ ਵਿੱਚ ਇੱਥੇ ਨਹੀਂ ਲਾ ਲਓ, ਉਹ ਲੁਧਿਆਣੇ ਵਿੱਚ ਸਾਰੇ ਪਾਸੇ ਗੰਦ ਹੀ ਗੰਦ ਆ ਯਾਰ, ਕੋਈ ਹੈ ਹੀ ਨਹੀਂ ਸੇਫ ਏਰੀਏ ਵਿੱਚ ਗੰਦ ਨਾ ਹੋਵੇ।
ਅੱਜ ਤੋਂ ਸਾਲ ਦੋ ਸਾਲ ਪਹਿਲਾਂ ਇਹਨਾਂ ਨੇ ਲਾਅ ਕਰਿਆ ਸੀਗਾ, ਜਿਹੜਾ ਬੰਦਾ ਫੜਿਆ ਗਿਆ ਉਹਦੇ ਤੇ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਹੋਏਗਾ। ਬਟ ਜੁਰਮਾਨਾ ਤਾਂ ਬਹੁਤ ਦੂਰ ਦੀ ਗੱਲ ਆ, ਇਹਨਾਂ ਨੇ ਕਿਸੇ ਨੂੰ ਫੜਿਆ ਹੀ ਨਹੀਂ ਹਜੇ ਤੱਕ।
ਰੋਜ਼ ਆ, ਪਰ ਹੁਣ ਕਹੀਏ ਕਿਹਨੂੰ, ਆਵਾਜ਼ ਕਿੱਥੋਂ ਉਠਾਈਏ ਆਪਾਂ? ਗੱਲ ਕਰ ਤੁਸੀਂ ਮਿਲ ਕੇ, ਚਲੋ ਅਸੀਂ ਤੁਹਾਨੂੰ ਕਹਿ ਦਿੱਤਾ ਵਾ।
ਕੋਈ ਰੇਹੜੀ ਭਰ ਕੇ ਲੈ ਜਾਵੇ, ਮੰਨ ਲਓ ਕਿਸੇ ਦਾ ਫੰਕਸ਼ਨ ਚੱਲ ਰਿਹਾ, ਕੋਈ ਕੂੜਾ ਸਿੱਟਣ ਗਿਆ, ਉਹਦੇ ਕੋਲੋਂ ਬਕਾਇਦਾ ਪੈਸੇ ਲਿੱਤੇ ਜਾਂਦੇ ਆ। ਅਦਰਵਾਈਜ਼ ਕਿਸੇ ਨੂੰ ਉੱਥੇ ਕੂੜਾ ਨਹੀਂ ਸਿੱਟਣ ਦਿੰਦੇ। ਉੱਥੇ ਵੀ ਇਹੀ ਹਾਲ ਨੇ, ਕੂੜਾ ਉੱਥੇ ਸਿੱਟਿਆ ਜਾਂਦਾ, ਅੱਗ ਲਗਾਈ ਜਾਂਦੀ ਆ, ਬਟ ਉਹ ਡੰਪ ਨਹੀਂ ਆ। ਡੰਪ ਇਹਨਾਂ ਅਲੱਗ ਜਗ੍ਹਾ ਤੇ ਬਣਿਆ ਹੋਇਆ, ਬਟ ਆਪਣਾ ਟਾਈਮ ਬਚਾਉਣ ਵਾਸਤੇ ਇਹ ਸਿਰਫ ਕੂੜਾ ਉੱਥੇ ਸਿੱਟਦੇ ਆ।
ਸਰਕਾਰ ਦਾ ਵੀ ਦੋਸ਼ ਨਹੀਂ ਹੈਗਾ, ਇਹ ਜਿਹੜੇ ਲੋਕ ਆਲੇ ਦੁਆਲੇ ਦੇ ਇੱਥੇ ਸੱਕੇ ਗੰਦ ਸਿੱਟ ਦਿੰਦੇ ਆ, ਸਰਕਾਰ ਕੀ ਕਰੂਗੀ?
ਉਹ ਕਾਲਾ ਹੀ ਹੋਇਆ ਪਿਆ ਅੱਗ ਲਾ ਲਾ।
ਤਕਰੀਬਨ ਡੇਲੀ ਇੱਥੇ ਅੱਗ ਲੱਗੀ ਹੁੰਦੀ ਆ, ਇੱਕ ਦਿਨ ਛੱਡ ਕੇ ਅੱਗ ਲੱਗੀ ਹੁੰਦੀ ਆ। ਕੋਈ ਨਾ ਕੋਈ ਪਰਸਨ ਆਂਦਾ, ਅੱਗ ਲਗਾ ਜਾਂਦਾ, ਕੂੜੇ ਨੂੰ ਅੱਗ ਲੱਗਦੀ ਆ। ਉਹ ਕੀ ਹੈ? ਪੋਲਿਊਸ਼ਨ ਹੀ ਹੈ ਨਾ। ਪੋਲਿਊਸ਼ਨ ਕਿੱਦਾਂ ਬੰਦ ਹੋਊਗਾ? ਪਬਲਿਕ ਖੁਦ ਕੂੜਾ ਸਿੱਟਦੀ ਵੀ ਹੈ, ਕੂੜੇ ਦਾ ਘਰ ਖੁਦ ਪਬਲਿਕ ਵੀ ਬਣੀ ਹੋਈ ਆ, ਕਿਉਂਕਿ ਨਾ ਉਹ ਐਕਸ਼ਨ ਲੈਂਦੀ ਆ, ਨਾ ਉਹ ਸੁਣਦੀ ਆ, ਨਾ ਉਹ ਅੱਗੇ ਗੱਲ ਕਰਦੀ ਆ। ਕਾਰਨ ਕੀ ਹੈ? ਕਿਸੇ ਕੋਲ ਟਾਈਮ ਹੀ ਨਹੀਂ ਹੈ। ਉਹਨੂੰ ਕਹਿ ਦੋ ਯਾਰ ਕੂੜਾ ਨਾ ਸਿੱਟ ਤੇ, ਕੋਈ ਨਹੀਂ ਯਾਰ ਅਗਲੀ ਵਾਰੀ ਨਹੀਂ ਸਿੱਟਾਂਗੇ, ਇਹ ਕਹਿ ਕੇ ਚਲੇ ਜਾਂਦੇ ਆ। ਸਿਰਫ ਜ਼ਰੂਰਤ ਅਨੁਸਾਰ ਕਰਦੇ ਆ ਵੀ ਹਾਂ ਯਾਰ ਮੈਂ ਕਰ ਲਵਾਂ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਸੈਂਟਰੀ ਇੰਸਪੈਕਟਰ ਹੋ ਗਏ, ਨੰਬਰਦਾਰ ਹੋ ਗਏ ਜਾਂ ਉਸ ਤੋਂ ਉੱਪਰਲੇ ਅਫਸਰ ਹੋ ਗਏ, ਜੇ ਉਹ ਜ਼ਿੰਮੇਵਾਰੀ ਸਮਝਣਗੇ ਤਾਂ ਸਾਰਾ ਕੰਮ ਹੋ ਸਕਦਾ, ਅਦਰਵਾਈਜ਼ ਨਹੀਂ ਹੋ ਸਕਦਾ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਹਾਲਾਂਕਿ ਨਗਰ ਨਿਗਮ ਬਹੁਤ ਬੜੇ ਬੜੇ ਦਾਅਵੇ ਕਰਦਾ ਨਜ਼ਰ ਆਉਂਦਾ ਹੈ ਕਿ ਕਿਸੇ ਵੀ ਪਲਾਟ ਦੇ ਵਿੱਚ ਜਾਂ ਕਿਤੇ ਵੀ ਅ, ਖੁੱਲੇ ਦੇ ਵਿੱਚ ਕੂੜਾ ਸਿੱਟਿਆ ਗਿਆ ਤਾਂ ਚਲਾਨ ਕੀਤਾ ਜਾਏਗਾ, ਪੈਨਲਟੀਆਂ ਲੱਗਣਗੀਆਂ, ਜੁਰਮਾਨੇ ਭਰਨੇ ਪੈਣਗੇ, ਪਰ ਜਿਹੜੀਆਂ ਸਾਰਵਜਨਿਕ ਜਗ੍ਹਾ ਨੇ ਉੱਥੋਂ ਆਖਰ ਕੂੜਾ ਕੌਣ ਚੱਕੇਗਾ, ਉੱਥੇ ਸਾਫ਼ ਸਫਾਈ ਕੌਣ ਕਰੇਗਾ ਔਰ ਨਗਰ ਨਿਗਮ ਆਖਰ ਉੱਥੇ ਕਿਸ ਨੂੰ ਪੈਨਲਟੀਆਂ ਲਗਾਏਗੀ, ਕਿਸ ਦੇ ਉੱਤੇ ਜੁਰਮਾਨਾ ਠੋਕੇਗੀ? ਇਸ ਵਕਤ ਅਗਰ ਮੈਂ ਪੌਸ਼ ਏਰੀਆ ਅਰਬਨ ਅਸਟੇਟ ਦੀ ਗੱਲ ਕਰਾਂ ਤਾਂ ਤੁਹਾਨੂੰ ਹਰ ਦੂਸਰਾ ਵੱਡਾ ਪਲਾਟ, ਗਰਾਊਂਡ ਜਿਹੜਾ ਹੈ ਉਹ ਗੰਦਗੀ ਦੇ ਨਾਲ ਭਰਿਆ ਹੋਇਆ ਦਿਖਾਈ ਦੇਗਾ, ਜਦ ਕਿ ਇਹ ਚੰਡੀਗੜ੍ਹ ਰੋਡ ਦੇ ਉੱਤੇ ਸਭ ਤੋਂ ਪੌਸ਼ ਏਰੀਆ ਗਿਣਿਆ ਜਾਂਦਾ ਹੈ। ਵੀਰੇ ਜੀ, ਚੰਡੀਗੜ੍ਹ ਰੋਡ ਦਾ ਸਭ ਤੋਂ ਵੱਡਾ ਪੌਸ਼ ਏਰੀਆ, ਨਗਰ ਨਿਗਮ ਵੱਡੇ ਵੱਡੇ ਦਾਅਵੇ ਕਰਦੀ ਹੈ ਕਿਤੇ ਗੰਦਗੀ ਦਿਖਾਈ ਨਹੀਂ ਦੇਗੀ, ਜੁਰਮਾਨੇ ਹੋਣਗੇ, ਚਲਾਨ ਹੋਣਗੇ। ਇੱਥੇ ਕਿਹਦਾ ਚਲਾਨ ਹੋਏਗਾ?
ਸਰ, ਇੱਥੇ ਪਬਲਿਕ ਦਾ ਚਲਾਨ ਹੋਏਗਾ ਜਿਹੜੀ ਪਬਲਿਕ ਕੂੜਾ ਸਿੱਟਦੀ ਹੈ। ਕਹਿਣ ਦਾ ਮਤਲਬ, ਕਹਿਣ ਦਾ ਭਾਵ ਹੈ, ਇਹ ਨਗਰ ਨਿਗਮ ਵੱਲੋਂ ਕਿਹਾ ਜਾਂਦਾ, ਠੀਕ ਹੈ, ਬਟ ਜਿਹੜਾ ਇਹ ਕੂੜਾ ਵਾ, ਜੋ ਸਫਾਈ ਕਰਦੇ ਆ ਸਫਾਈ ਕਰਮਚਾਰੀ, ਉਹ ਕੂੜਾ ਇੱਥੇ ਇਕੱਠਾ ਕਿਉਂ ਕਰਦੇ ਆ? ਜੇ ਉਹ ਕੂੜਾ ਇੱਥੇ ਕਰਦਾ ਇਕੱਠੇ ਕਰਦਾ ਇਕੱਠਾ ਕਰਦੇ ਆ, ਪਲੱਸ ਅੱਗ ਵੀ ਲਗਾ ਦਿੰਦੇ ਆ। ਤੁਸੀਂ ਦੂਜੇ ਤੀਜੇ ਦਿਨ ਆ ਕੇ ਦੇਖਿਓ, ਅੱਗ ਵੀ ਲੱਗੀ ਹੁੰਦੀ ਆ। ਉਹਨਾਂ ਦਾ ਚਲਾਨ ਕੌਣ ਕਰੇਗਾ? ਤੁਸੀਂ ਇੱਥੋਂ ਥੋੜਾ ਜਿਹਾ ਅੱਗੇ ਜਾਓ, ਖੱਬੇ ਹੱਥ ਦੇਖਿਓ, ਮਿੱਟੀ ਦੇ ਢੇਰ ਲੱਗੇ ਹੋਏ ਆ, ਉਹਦੇ ਨਾਲ ਇੱਕ ਕੂੜੇ ਦਾ ਬਹੁਤ ਵੱਡਾ ਢੇਰ ਲੱਗਿਆ ਹੋਇਆ। ਉੱਥੇ ਵੀ ਇਹੀ ਹਾਲ ਨੇ, ਕੂੜਾ ਉੱਥੇ ਸਿੱਟਿਆ ਜਾਂਦਾ, ਅੱਗ ਲਗਾਈ ਜਾਂਦੀ ਆ, ਬਟ ਉਹ ਡੰਪ ਨਹੀਂ ਆ। ਡੰਪ ਇਹਨਾਂ ਅਲੱਗ ਜਗ੍ਹਾ ਤੇ ਬਣਿਆ ਹੋਇਆ, ਬਟ ਆਪਣਾ ਟਾਈਮ ਬਚਾਉਣ ਵਾਸਤੇ ਇਹ ਸਿਰਫ ਕੂੜਾ ਉੱਥੇ ਸਿੱਟਦੇ ਆ ਤੇ ਉਹਨੂੰ ਅੱਗ ਲਾ ਦਿੰਦੇ ਆ।
ਬਿਲਕੁਲ, ਕਈ ਥਾਵਾਂ ਤੇ ਲਿਫਟਿੰਗ ਦੀ ਵੀ ਪ੍ਰੋਬਲਮ ਆਉਂਦੀ ਹੈ, ਘਰਾਂ 'ਚੋਂ ਲਿਫਟਿੰਗ ਹੁੰਦੀ ਹੀ ਨਹੀਂਗੀ, ਅਗਰ ਹੁੰਦੀ ਹੈ ਤਾਂ ਦੋ ਦੋ ਤਿੰਨ ਤਿੰਨ ਬਾਅਦ ਹੁੰਦੀ ਹੈ। ਉਹ ਦੇਖੋ ਪਲਾਟ ਸਾਰਾ ਭਰਤਾ।
ਸਰ, ਤੁਸੀਂ ਇਹ ਸਾਹਮਣੇ ਪਲਾਟ ਦੇਖ ਲਓ, ਆਂਦਾ ਜਾਂਦਾ ਬੰਦਾ ਇੱਥੇ ਕੂੜਾ ਸਿੱਟ ਕੇ ਜਾਂਦਾ। ਲਿਫਟਿੰਗ ਹੁੰਦੀ ਆ, ਬਟ ਕਈ ਪਰਸਨ ਇੱਦਾਂ ਜਿਹੜੇ ਲਿਫਟਿੰਗ ਕਰਵਾਉਂਦੇ ਹੀ ਨਹੀਂ ਆ, ਉਹ ਥੈਲੀ ਭਰਦੇ ਆ, ਕੂੜੇ ਸਿੱਟ ਜਾਂਦੇ ਆ। ਅੱਜ ਤੋਂ ਸਾਲ ਦੋ ਸਾਲ ਪਹਿਲਾਂ ਇਹਨਾਂ ਨੇ ਲੋਅ ਕਰਿਆ ਸੀਗਾ, ਜਿਹੜਾ ਬੰਦਾ ਫੜਿਆ ਗਿਆ ਉਹਦੇ ਤੇ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਹੋਏਗਾ, ਬਟ ਜੁਰਮਾਨਾ ਤਾਂ ਬਹੁਤ ਦੂਰ ਦੀ ਗੱਲ ਆ, ਇਹਨਾਂ ਨੇ ਕਿਸੇ ਨੂੰ ਫੜਿਆ ਹੀ ਨਹੀਂ ਹਜੇ ਤੱਕ। ਸਿਰਫ ਇੱਕ ਕੌਂਸਲਰ ਰਹਿ ਗਏ ਨੇ ਆ ਕੰਮ ਕਰਨ ਵਾਸਤੇ, ਜਦੋਂ ਹੁਣ ਭੱਟੀ ਸਾਹਿਬ ਕਰਦੇ ਨੇ, ਉਹ ਬੰਦਾ ਫੜਦੇ ਆ, ਉਹਨਾਂ ਚਲਾਨ ਚਲੂਨ ਪਾ ਦਿੰਦੇ ਆ। ਅਦਰਵਾਈਜ਼ ਕੋਈ ਵੀ ਲੰਬੜਦਾਰ ਲੈ ਲਓ, ਸੈਂਟਰੀ ਇੰਸਪੈਕਟਰ ਲਾ ਲਓ, ਜੇ ਸੈਂਟਰੀ ਇੰਸਪੈਕਟਰ ਨੂੰ ਤੁਸੀਂ ਕਾਲ ਵੀ ਕਰੋਗੇ ਨਾ, ਉਹਨੂੰ ਕਹੋ ਭਾਜੀ ਇੱਥੇ ਅੱਗ ਲੱਗੀ ਹੋਈ ਆ, ਕੋਈ ਐਕਸ਼ਨ ਹੀ ਨਹੀਂ ਹੈਗਾ, ਨਾ ਨੰਬਰਦਾਰ ਲੈ ਰਿਹਾ ਐਕਸ਼ਨ। ਨੰਬਰਦਾਰ ਦੇ ਆਪਣੇ ਖੁਦ ਦੇ ਸਫਾਈ ਕਰਮਚਾਰੀ ਵੀ ਅੱਗ ਲਗਾਉਂਦੇ ਆ। ਮੈਂ ਕਈ ਵਾਰੀ ਦੇਖਿਆ, ਕਈ ਵਾਰੀ ਰੋਕਿਆ ਵੀ ਉਹਨਾਂ ਨੂੰ, ਮੈਂ ਕਿਹਾ ਸੋਰੀ ਯਾਰ, ਗਲਤੀ ਹੋ ਗਈ, ਨੈਕਸਟ ਟਾਈਮ ਨਹੀਂ ਹੋਊਗਾ, ਉਹੀ ਹਾਲ ਆ, ਸੇਮ ਟੂ ਸੇਮ।
ਪਰ ਫਿਰ ਉਹੀ ਹਾਲ।
ਬਟ ਆਮ ਪਬਲਿਕ ਕੁਝ ਨਹੀਂ ਕਰ ਸਕਦੀ ਇਹਦੇ 'ਚ, ਜਦੋਂ ਤੱਕ ਅਫਸਰਾਂ ਦਾ ਹੱਥ ਉਹਨਾਂ ਦੇ ਸਿਰ ਤੇ ਹੈ ਨਾ, ਆਮ ਪਬਲਿਕ ਕੁਝ ਨਹੀਂ ਕਰ ਸਕਦੀ।
ਅਗਰ ਇਹਨਾਂ ਦੇ ਕੰਪੈਕਟਰ ਹੀ ਚੱਜ ਨਾਲ ਚੱਲ ਜਾਣ, ਮੈਨੂੰ ਤਾਂ ਲੱਗਦਾ ਤਾਂ ਵੀ ਅਸਰ ਜਿਹੜਾ ਹੈਗਾ ਥੋੜਾ ਜਿਹਾ ਪਏਗਾ। ਹੁਣ ਜਿਹੜੇ ਅਸੀਂ ਕੂੜਾ ਚੱਕਣ ਵਾਲੇ ਜਿਹੜੇ ਲੋਕ ਨੇ, ਉਹ ਕਹਿੰਦੇ ਆ ਜਿੱਥੇ ਅਸੀਂ ਕੂੜਾ ਸਿੱਟਣ ਜਾਂਦੇ ਉੱਥੇ ਕੰਪੈਕਟਰ ਨਹੀਂ ਚੱਲਦੇ, ਦੱਸੋ ਕਿੱਥੇ ਸਿੱਟੀਏ ਕੂੜਾ ਜਾ ਕੇ?
ਸਰ, ਕੰਪੈਕਟਰ ਕੰਪੈਕਟਰ ਚੱਲਦੇ ਆ, ਬਟ ਉਹਨਾਂ ਦੀ ਮਰਜ਼ੀ ਨਾਲ ਚੱਲਦੇ ਆ, ਉਹਨਾਂ ਦੀ ਆਪਣੀ ਮਰਜ਼ੀ ਹੈ, ਉਹਨਾਂ ਨੇ ਕੂੜਾ ਚੁਕਵਾਉਣਾ ਵੈ ਤਾਂ ਕੰਪੈਕਟਰ ਚੱਲ ਰਿਹਾ ਵੈ, ਡੰਪ ਤੇ ਹੈ, ਅਦਰਵਾਈਜ਼ ਨਹੀਂ ਹੈ।
ਹਾਂ, ਉਹਨਾਂ ਦੀ ਮਰਜ਼ੀ ਨਾਲ ਚੱਲ, ਸਹੀ, ਬਿਲਕੁਲ ਠੀਕ ਹੈ,
ਆਮ ਪਰਸਨ ਨੂੰ ਉੱਥੇ ਕੂੜਾ ਸਿੱਟਣ ਨਹੀਂ ਦਿੰਦੇ। ਕੋਈ ਰੇਹੜੀ ਭਰ ਕੇ ਲੈ ਜਾਵੇ, ਮੰਨ ਲਓ ਕਿਸੇ ਦਾ ਫੰਕਸ਼ਨ ਚੱਲ ਰਿਹਾ, ਕੋਈ ਕੂੜਾ ਸਿੱਟਣ ਗਿਆ, ਉਹਦੇ ਕੋਲੋਂ ਬਕਾਇਦਾ ਪੈਸੇ ਲਿੱਤੇ ਜਾਂਦੇ ਆ, ਅਦਰਵਾਈਜ਼ ਕਿਸੇ ਨੂੰ ਉੱਥੇ ਕੂੜਾ ਨਹੀਂ ਸਿੱਟਣ ਦਿੰਦੇ।
ਸਹੀ ਹੈ, ਇਦਾਂ ਹੀ।
ਤੇ ਨਾ ਹੀ ਇਹ ਘਰਾਂ ਚੋਂ ਲਿਫਟਿੰਗ ਜ਼ਿਆਦਾ ਕਰਦੇ ਆ। ਜੇ ਲਿਫਟਿੰਗ ਕਰਦੇ ਆ ਤਾਂ ਘੱਟੋ ਘੱਟ ਵੀ ਮੈਂ ਕਹਿੰਦਾ ਸਮਝ ਲਓ ਨਾ ਦੇ ਬਰਾਬਰ ਹੀ ਆ। ਇਹਦਾ ਬੁਰਾ ਹਾਲ ਸਿਰਫ ਅਫਸਰਾਂ ਕਰਕੇ ਆ, ਅਫਸਰ ਹੀ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੇ, ਕੁਰਸੀ ਮਲ ਕੇ ਬੈਠੇ ਆ, ਹੋਰ ਕੋਈ ਕੰਮ ਨਹੀਂ ਇਹਨਾਂ ਦਾ। ਕੂੜੇ ਨੂੰ ਅੱਗ ਲੱਗ ਰਹੀ ਆ ਜਗ੍ਹਾ ਜਗ੍ਹਾ ਤੇ, ਤੁਸੀਂ ਜਾ ਕੇ ਦੇਖਿਓ, ਤੁਸੀਂ ਸਵੇਰੇ ਨਿਕਲਿਓ ਸਾਢੇ ਚਾਰ ਵਜੇ, ਚੌੜੀ ਸੜਕ ਤੇ ਹੋ ਜਿਓ, ਜਿੰਨੀਆਂ ਦੁਕਾਨਾਂ ਦੇ ਬਾਹਰ ਢੇਰ ਲੱਗੇ ਹੋਣਗੇ ਸਾਨੂੰ ਅੱਗ ਲੱਗੀ ਹੋਏਗੀ। ਤੁਸੀਂ ਤਿੰਨ ਨੰਬਰ ਚੌਂਕ ਤੋਂ ਉਧਰ ਹੋ ਜਿਓ, ਸਵਰਨ ਬਿਲਡਿੰਗ ਚੌਂਕ ਵਾਲੇ ਪਾਸੇ, ਉਧਰ ਸਾਰੇ ਪਾਸੇ ਅੱਗ ਲੱਗੀ ਹੋਊਗੀ। ਹਰ ਪਰਸਨ ਆਪਣੇ ਘਰ ਦੇ ਬਾਹਰ ਕੂੜਾ ਇਕੱਠਾ ਕਰਕੇ ਅੱਗ ਲਗਾਉਂਦਾ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਪਾਣੀ ਛਿੜਕਦੇ ਆ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਇਹ ਤਾਂ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਪਲੱਸ ਜਿਹੜੇ ਆਫੀਸਰ ਬੈਠੇ ਉਹਨਾਂ ਨੂੰ ਦੇਖਣਾ ਚਾਹੀਦਾ ਨਾ। ਮੁਲਾਜ਼ਮ ਵੀ ਕੁਛ ਨਹੀਂ ਕਰਦੇ, ਉਹ ਆਪਣਾ ਝਾੜੂ ਮਾਰਦੇ ਚਲੇ ਜਾਂਦੇ ਆ, ਜਿਹੜੇ ਅਫਸਰ ਨੇ ਉਹ ਆਪਣੇ ਕੁਰਸੀ ਤੇ ਬੈਠੇ ਆ। ਐਕਸ਼ਨ ਕੌਣ ਲਊਗਾ?
ਐਕਸ਼ਨ ਕੋਈ ਨਹੀਂ ਲੈ ਰਿਹਾ।
ਬਿਲਕੁਲ ਸਹੀ ਗੱਲ ਹੈ, ਐਕਸ਼ਨ ਕੌਣ ਲਊਗਾ ਔਰ ਕੀ ਨਗਰ ਨਿਗਮ ਆਪਣੇ ਅਫਸਰਾਂ ਦਾ ਚਲਾਨ ਕਰੇਗੀ? ਇੱਧਰ ਹਾਲਾਤ ਤੁਹਾਨੂੰ ਦਿਖਾਣੇ ਆ। ਇੱਧਰ ਹਾਲਾਤ ਇਹ ਹੈ ਕਿ ਇੱਥੇ ਅਵਾਰਾ ਜਾਨਵਰ ਵੀ ਇਸ ਗੰਦਗੀ ਨੂੰ ਦੇਖ ਕੇ ਆਉਂਦੇ ਨੇ ਔਰ ਇਹ ਹਾਲਾਤ ਨੇ। ਇਹ ਪੂਰਾ ਰੋਡ ਜਿਹੜਾ ਹੈ, ਇਹ ਜਿੱਥੇ ਵੀ ਖਾਲੀ ਪਲਾਟ ਤੁਹਾਨੂੰ ਦਿਖਾਈ ਦੇਗਾ, ਉੱਥੇ ਇਹੀ ਹਾਲਾਤ ਤੁਹਾਨੂੰ ਦਿਖਾਈ ਦੇਣਗੇ। ਸਾਹਮਣੇ ਬੰਦ ਪਲਾਟ ਹੈ, ਉਹ ਪਲਾਟ ਦਾ ਵੀ ਇਹੀ ਬੁਰਾ ਹਾਲ ਹੈ। ਹੋਰ ਇੱਥੇ ਜਿਹੜੇ ਲੋਕ ਰਹਿੰਦੇ ਆ, ਉਹਨਾਂ ਸਾਰਿਆਂ ਨਾਲ ਵੀ ਜੀ।
ਤਕਰੀਬਨ ਤਕਰੀਬਨ ਡੇਲੀ ਤੁਸੀਂ ਅੱਗ ਲੱਗੀ ਦੇਖੋਗੇ, ਉਹ ਦੇਖੋ ਬਲੈਕ ਕਲਰ ਦਾ ਨਿਸ਼ਾਨ ਦੇਖ ਰਹੇ ਹੋ।
ਹਾਂ, ਉਹ ਕਾਲਾ ਹੀ ਹੋਇਆ ਪਿਆ ਅੱਗ ਲਾ ਲਾ ਕੇ।
ਤਕਰੀਬਨ ਡੇਲੀ ਇੱਥੇ ਅੱਗ ਲੱਗੀ ਹੁੰਦੀ ਆ, ਇੱਕ ਦਿਨ ਛੱਡ ਕੇ ਅੱਗ ਲੱਗੀ ਹੁੰਦੀ ਆ। ਕੋਈ ਨਾ ਕੋਈ ਪਰਸਨ ਆਂਦਾ, ਅੱਗ ਲਗਾ ਜਾਂਦਾ, ਕੂੜੇ ਨੂੰ ਅੱਗ ਲੱਗਦੀ ਆ। ਉਹ ਕੀ ਹੈ? ਪੋਲਿਊਸ਼ਨ ਹੀ ਹੈ ਨਾ। ਪੋਲਿਊਸ਼ਨ ਕਿੱਦਾਂ ਬੰਦ ਹੋਊਗਾ? ਡੇਲੀ ਜੇ ਸਵੇਰੇ ਅੱਗ ਲੱਗੇਗੀ ਕੂੜੇ ਦੇ ਢੇਰ ਨੂੰ, ਪੋਲਿਊਸ਼ਨ ਬੰਦ ਹੋ ਸਕਦਾ? ਮੇਨ ਕਾਰਨ ਪੋਲਿਊਸ਼ਨ ਦਾ ਸਿਰਫ ਕੂੜੇ ਨੂੰ ਅੱਗ ਲੱਗਣਾ ਹੀ ਹੈ। ਕਹਿੰਦੇ ਨੇ ਪਰਾਲੀ ਸੜ ਰਹੀ ਹੈ, ਪੋਲਿਊਸ਼ਨ ਹੋ ਰਿਹਾ। ਪਰਾਲੀ ਨਾਲ ਸਾਲ 'ਚ ਇੱਕ ਵਾਰੀ ਪੋਲਿਊਸ਼ਨ ਹੁੰਦਾ, ਪਰ ਇੱਥੇ ਡੇਲੀ ਹੋ ਰਿਹਾ।
ਹਾਂ, ਇਹ ਰੋਜ਼ ਇਹ ਰੋਜ਼ ਹੋ ਰਿਹਾ।
ਤੁਸੀਂ ਪੂਰਾ Ludhiana ਘੁੰਮ ਲਓ। ਮੈਂ ਸੋਸ਼ਲ ਵਰਕਿੰਗ ਦਾ ਕੰਮ ਕੀਤਾ ਚਾਰ ਸਾਲ, ਬਟ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਰੇਂਗੀ। ਕਿਸੇ ਨੇ ਕੋਈ ਹੱਲ ਨਹੀਂ ਕੀਤਾ, ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਕਹਿ ਦਿੰਦੇ ਜੀ ਕਰਵਾ ਦਾਂਗੇ, ਬਟ ਕੋਈ ਨਹੀਂ ਕਰਵਾਉਂਦਾ।
ਜ਼ਿੰਮੇਵਾਰ ਕਿਹਨੂੰ ਤੁਸੀਂ ਮੰਨਦੇ ਹੋ? ਕਿਹਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ, ਮੇਅਰ ਦੀ, ਨਗਰ ਨਿਗਮ ਕਮਿਸ਼ਨਰ ਦੀ ਜਾਂ ਫਿਰ ਕੌਂਸਲਰ ਦੀ?
ਜ਼ਿੰਮੇਵਾਰੀ ਸਰ ਉਹਨਾਂ ਬੰਦਿਆਂ ਦੀ ਹੈ ਜਿਹੜੇ ਇਹ ਕੰਮ ਆਪਣੀ ਜ਼ਰੂਰਤ ਅਨੁਸਾਰ ਕਰਦੇ ਆ, ਸਿਰਫ ਜ਼ਰੂਰਤ ਅਨੁਸਾਰ ਕਰਦੇ ਆ ਵੀ ਹਾਂ ਯਾਰ ਮੈਂ ਕਰ ਲਵਾਂ। ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਸੈਂਟਰੀ ਇੰਸਪੈਕਟਰ ਹੋ ਗਏ, ਨੰਬਰਦਾਰ ਹੋ ਗਏ ਜਾਂ ਉਸ ਤੋਂ ਉੱਪਰਲੇ ਅਫਸਰ ਹੋ ਗਏ। ਜੇ ਉਹ ਜ਼ਿੰਮੇਵਾਰੀ ਸਮਝਣਗੇ ਤਾਂ ਸਾਰਾ ਕੰਮ ਹੋ ਸਕਦਾ, ਅਦਰਵਾਈਜ਼ ਨਹੀਂ ਹੋ ਸਕਦਾ। ਪ੍ਰੈਸ਼ਰਾਈਜ਼ ਉਹਨਾਂ ਨੂੰ ਕਰਿਆ ਜਾਵੇ ਤਾਂ ਪਬਲਿਕ, ਤੁਸੀਂ ਪਬਲਿਕਲੀ ਤੁਸੀਂ ਕਿਸੇ ਨੂੰ ਪੁੱਛ ਲਓ, ਕੋਈ ਨਹੀਂ ਬੋਲਦਾ। ਕਾਰਨ ਕੀ ਹੈ? ਕਿਸੇ ਕੋਲ ਟਾਈਮ ਹੀ ਨਹੀਂ ਹੈ। ਉਹਨੂੰ ਕਹਿ ਦੋ ਯਾਰ ਕੂੜਾ ਨਾ ਸਿੱਟ ਤੇ, ਉਹ ਕੋਈ ਨਹੀਂ ਯਾਰ ਅਗਲੀ ਵਾਰ ਨਹੀਂ ਸਿੱਟਾਂਗੇ, ਇਹ ਕਹਿ ਕੇ ਚਲੇ ਜਾਂਦੇ ਆ। ਕਿਸੇ ਕੋਲ ਟਾਈਮ ਹੀ ਨਹੀਂ ਹੈ। ਤੁਸੀਂ ਚਲੋ ਕਹਿ ਦੋ ਦੋ ਬੰਦਿਆਂ ਨੂੰ ਨਾਲ ਚਲੋ, ਕੋਈ ਨਹੀਂ ਜਾਂਦਾ, ਕਿਉਂਕਿ ਐਕਚੁਅਲ ਕੋਈ ਜ਼ਿੰਮੇਵਾਰੀ ਲੈ ਕੇ ਰਾਜ਼ੀ ਨਹੀਂ। ਪਬਲਿਕ ਦੇ ਵਿੱਚ ਵੀ ਪਬਲਿਕ ਖੁਦ ਕੂੜਾ ਸਿੱਟਦੀ ਵੀ ਹੈ, ਕੂੜੇ ਦਾ ਘਰ ਖੁਦ ਪਬਲਿਕ ਵੀ ਬਣੀ ਹੋਈ ਆ, ਕਿਉਂਕਿ ਨਾ ਉਹ ਐਕਸ਼ਨ ਲੈਂਦੀ ਆ, ਨਾ ਉਹ ਸੁਣਦੀ ਆ, ਨਾ ਉਹ ਅੱਗੇ ਗੱਲ ਕਰਦੀ ਆ।
ਬਿਲਕੁਲ, ਆਪਣੇ ਹੱਕ ਦੀ ਆਵਾਜ਼ ਉਹ ਖੁਦ ਹੀ ਨਹੀਂ ਚੱਕਦੇ ਤਾਂ ਹਾਲਾਤ ਇਹੀ ਹੋਣਗੇ। ਇਧਰਲੇ ਪਾਸੇ ਵੀ ਤੁਹਾਨੂੰ ਉਹ ਪਲਾਟ ਸਾਹਮਣੇ ਦਿਖਾ ਦਾਂਗੇ, ਹੋਰ ਵੀ ਸੜਕਾਂ ਜਿਹੜੀਆਂ ਨੇ, ਆ ਪੂਰੀ ਸੜਕ ਦੇ ਉੱਤੇ ਜਿੰਨਾ ਵੀ ਪਲਾਟ ਆਉਣਗੇ ਤੁਹਾਨੂੰ ਦਿਖਾਉਂਦੇ ਹੋਏ ਜਾਵਾਂਗੇ ਕਿ ਕੀ ਇੱਥੇ ਹਾਲਾਤ ਹੈ। ਔਰ ਜਿਹੜੇ ਲੋਕ ਇੱਥੋਂ ਦੀ ਨਿਕਲਦੇ ਆ, ਸਵੇਰੇ ਸ਼ਾਮ ਨਿਕਲਦੇ ਆ, ਉਹਨਾਂ ਨੂੰ ਆਖਰ ਕੀ ਇੱਥੇ ਮਹਿਸੂਸ ਹੁੰਦਾ ਹੋਏਗਾ, ਤੁਸੀਂ ਆਪ ਸੋਚ ਸਕਦੇ ਹੋ। ਵੀਰਾ ਜੀ, ਆ ਪੂਰੀ ਗੰਦਗੀ ਦਾ ਢੇਰ ਪਾਰ ਕਰਕੇ ਆਏ ਹੋ, ਕਿਵੇਂ?
ਇਹ ਤਾਂ ਵੀਰੇ ਨੱਕ ਬੰਦ ਕਰਕੇ ਲੰਘਣਾ ਪੈਂਦਾ, ਇੰਨਾ ਬੁਰਾ ਹਾਲ ਆ, ਪੁੱਛੋ ਹੀ ਨਾ ਤੁਸੀਂ।
ਇਹ ਪੌਸ਼ ਏਰੀਆ ਪੂਰਾ।
ਇਹ ਤਾਂ ਮੈਂ ਕਹਿੰਦਾ ਵੀ ਸੌ ਬਿਮਾਰੀਆਂ ਇਹਦੇ ਨਾਲ ਲੱਗਣੀਆਂ, ਇਹ ਗੰਦ ਦੇ ਨਾਲ ਲੁਧਿਆਣੇ ਦੇ ਵਿੱਚ। ਇੱਥੇ ਨਹੀਂ ਲਾ ਲਓ, ਉਹ ਲੁਧਿਆਣੇ ਵਿੱਚ ਸਾਰੇ ਪਾਸੇ ਗੰਦ ਹੀ ਗੰਦ ਆ ਯਾਰ, ਕੋਈ ਹੈ ਹੀ ਨਹੀਂ ਸੇਫ ਏਰੀਏ ਵਿੱਚ ਗੰਦ ਨਾ ਹੋਵੇ।
ਹਰ ਪਾਸੇ ਗੰਦ ਨਾ।
ਇਹ ਕੀ ਗੱਲ ਹੈ ਚੱਕ
ਤਾਂ ਰੋਜ਼ ਇਹ ਲੰਘਣ ਲਈ ਮੁਸ਼ਕਲ ਆਉਂਦੀ ਹੈ ਜੀ।
ਅਸੀਂ ਲੰਘਦੇ ਰੋਜ਼ ਆ, ਪਰ ਹੁਣ ਕਹੀਏ ਕਿਹਨੂੰ, ਆਵਾਜ਼ ਕਿੱਥੋਂ ਉਠਾਈਏ ਆਪਾਂ?
ਕਹੀਏ ਕਿਹਨੂੰ?
ਗੱਲ ਕਰ ਤੁਸੀਂ ਮਿਲ ਗਏ, ਚਲੋ ਅਸੀਂ ਤੁਹਾਨੂੰ ਕਹਿ ਦਿੱਤਾ ਵਾ।
ਬਿਲਕੁਲ।
ਹਾਂਜੀ।
ਕੀ ਲੱਗਦਾ ਕੀ ਹੈ ਕਿ ਸਫਾਈ ਪ੍ਰੋਪਰ ਨਹੀਂ ਹੁੰਦੀ ਜਾਂ ਇੱਥੇ ਚ- ਘ- ਘਰੋਂ ਚੱਕਿਆ ਇੱਥੇ ਸਿੱਟਤਾ?
ਸਰਕਾਰ ਦਾ ਵੀ ਦੋਸ਼ ਨਹੀਂ ਹੈਗਾ, ਇਹ ਜਿਹੜੇ ਲੋਕ ਆਲੇ ਦੁਆਲੇ ਦੇ ਇੱਥੇ ਸੱਕੇ ਗੰਦ ਸਿੱਟ ਦਿੰਦੇ ਆ, ਸਰਕਾਰ ਕੀ ਕਰੂਗੀ?
ਨਹੀਂ, ਜੇ ਘਰੋਂ ਚੱਕਣ ਵਾਲੇ ਹੋਣਗੇ ਤਾਂ ਹੀ ਨਾ।
ਹਾਂ, ਇਹ ਫੇਰ ਸਾਰਾ ਕੁਝ ਠੀਕ ਹੋ ਸਕਦਾ ਵਾ।
ਬਿਲਕੁਲ।
ਵੀ ਜੇ ਹੁਣ ਬੰਦਾ ਕੱਲਾ ਕੱਲਾ ਸਮਝ ਵੀ ਇੱਥੇ ਗੰਦ ਨਹੀਂ ਸਿੱਟਣਾ, ਸਰਕਾਰ ਵੀ ਕੀ ਕਰੂਗੀ ਹੁਣ? ਇਹ ਤਾਂ ਆਪਦੇ ਹੱਥਾਂ ਬੰਦਿਆਂ ਦੇ।
ਬਿਲਕੁਲ।
ਹਾਂਜੀ।
ਔਰ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ, ਸਰਕਾਰ ਦੀ, ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ, ਪਰ ਸਵਾਲ ਇਹੀ ਹੈ ਕਿ ਆਖਰ ਇੱਥੇ ਤੁਸੀਂ ਇਹ ਦੇਖੋ ਕਿ ਗੰਦਗੀ ਕਾਰਨ ਅਵਾਰਾ ਪਸ਼ੂ ਵੀ ਘੁੰਮ ਰਹੇ ਹੈ ਔਰ ਇਸ ਜਗ੍ਹਾ ਦੇ ਉੱਤੇ ਸਿੱਟੇ ਗਏ ਕੂੜੇ ਦਾ ਆਖਰ ਕਾਰਪੋਰੇਸ਼ਨ ਕਿਹਦਾ ਚਲਾਨ ਕਰੇਗੀ, ਕਿਹਨੂੰ ਪੈਨਲਟੀਆਂ ਲਗਾਏਗੀ, ਕਿਹਦੇ ਤੋਂ ਜੁਰਮਾਨਾ ਵਸੂਲੇਗੀ? Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.